ਫਗਵਾੜਾ ਦੇ ਹਰਗੋਬਿੰਦ ਨਗਰ ਵਿੱਚ ਦਿਨ ਦਿਹਾੜੇ ਇੱਕ ਮੈਡੀਕਲ ਦੀ ਦੁਕਾਨ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨ ਫਗਵਾੜਾ ਪੁਲਿਸ ਵੱਲੋਂ ਕੀਤੇ ਗਏ ਕਾਬੂ। ਆਓ ਦੇਖੋ ਖਬਰ।
ਹਾਂਜੀ, ਇੱਕ ਜਿਹੜੀ ਜੀ 14 ਸਤੰਬਰ ਨੂੰ ਸੇਠੀ ਮੈਡੀਕਲ ਸਟੋਰ ਦੇ ਉੱਪਰ ਇੱਕ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਕੁਝ ਮੁਲਜ਼ਮਾਂ ਵੱਲੋਂ। ਉਹਦੇ ਸਬੰਧ ਦੇ ਵਿੱਚ ਜੀ ਸਾਡੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ FIR register ਕੀਤੀ ਗਈ, FIR 205, 303 section 2 BNS ਦੇ ਤਹਿਤ ਸਿਟੀ ਫਗਵਾੜਾ ਵਿੱਚ। ਇਮੀਡੀਏਟਲੀ ਮੌਕੇ ਤੇ ਸਾਡੀਆਂ ਟੀਮਾਂ ਪਹੁੰਚੀਆਂ, ਮੌਕੇ ਤੇ ਸਾਡੇ DSP ਸਾਹਿਬ ਜਸਪ੍ਰੀਤ ਸਿੰਘ ਉਹ ਵੀ ਪਹੁੰਚੇ। ਸਾਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ। ਜੋ ਵੀ ਇਨਪੁਟ ਸਾਨੂੰ ਉਸ ਮੌਕੇ ਤੋਂ ਮਿਲਿਆ, ਕਿਉਂਕਿ CCTV footage ਵਗੈਰਾ ਨਹੀਂ ਸੀ, ਪਰ ਜੋ ਵੀ ਹੁਲੀਆ ਵਗੈਰਾ ਜਿਵੇਂ ਦੇ ਵੀ ਸਾਨੂੰ ਇਨਪੁਟਸ ਮਿਲੇ, ਨੇੜੇ ਤੇੜੇ ਦੇ ਸਾਨੂੰ ਏਰੀਆ 'ਚ ਕੁਝ ਕੁਝ ਸ਼ੱਕੀ ਜਿਹੜੇ ਮੋਟਰਸਾਈਕਲ ਤੇ ਵਿਅਕਤੀ ਮਿਲੇ, ਉਹਨਾਂ ਦੀ ਲੀਡਸ ਦੇ ਉੱਪਰ ਔਰ ਆਪਣੀ ਸੋਰਸਸ ਨੂੰ ਅਸੀਂ ਫੋਲੋ ਕਰਦੇ ਹੋਏ ਟੈਕਨੀਕਲ ਇਨਪੁਟ ਵੀ ਲਈ ਤੇ ਬਹੁਤ ਹੀ ਮਿਹਨਤ ਕਰਦੇ ਹੋਏ DSP ਸਾਹਿਬ ਔਰ ਸਾਡੇ SHO city ਵੱਲੋਂ ਜਿਹੜੇ ਇਹ ਮੁਜਰਮ ਹੈਗੇ ਨੇ ਦੋ, ਇਹ ਗ੍ਰਿਫਤਾਰ ਕਰ ਲਏ ਗਏ ਨੇ। ਇਹਨਾਂ ਦੇ ਨਾਮ ਨੇ ਜੀ ਮੁੰਨਾ ਕੁਮਾਰ ਉਰਫ ਰਾਵਣ, ਇਹ ਸੂੰਢ ਕਲੋਨੀ ਫਗਵਾੜਾ ਦਾ ਰਹਿਣ ਵਾਲਾ ਹੈ, ਤੇ ਅਮਿਤ ਕੁਮਾਰ ਉਰਫ ਅੰਬਾ, ਇਹ ਪਲਾਹੀ ਗੇਟ ਦਾ ਰਹਿਣ ਵਾਲਾ ਹੈ। ਇਹਦੇ ਵਿੱਚ ਜੀ ਜਿਹੜਾ ਮੁੰਨਾ ਹੈ, ਇਹਦਾ ਬਹੁਤ ਹੀ ਕ੍ਰਿਮੀਨਲ ਟਰੈਕ ਰਿਕਾਰਡ ਪੁਰਾਣਾ ਹੈਗਾ, ਜਿਹਦੇ ਤੇ ਚਾਰ ਪਰਚੇ ਪਹਿਲਾਂ ਵੀ ਚੋਰੀ ਦੇ ਔਰ ਇਹਦੇ ਸਨੈਚਿੰਗ ਦੇ ਹੈਗੇ ਨੇ ਔਰ NDPS ਦਾ ਵੀ ਹੈ। ਜਿਹੜਾ ਅਮਿਤ ਕੁਮਾਰ ਹੈ, ਇਹ ਇਹਦੇ ਨਾਲ ਨਇਆ ਜੁੜਿਆ ਸੀਗਾ, ਕਿਉਂਕਿ ਸਾਰੇ ਇਹ ਨਸ਼ਾ ਵੀ ਲੈਂਦੇ ਹੈਗੇ ਨੇ ਤੇ ਇਸ ਚੱਕਰ ਦੇ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਹੈ। ਇਹਨਾਂ ਤੋਂ ਸਾਨੂੰ ਇੱਕ ਮੋਟਰਸਾਈਕਲ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ, ਹੀਰੋ ਸਪਲੈਂਡਰ, ਔਰ ਇੱਕ ਐਕਟਿਵਾ ਬਰਾਮਦ ਹੋਈ ਹੈ ਬਿਨਾਂ ਨੰਬਰੀ। ਔਰ ਇਹ ਵੀ ਜੀ ਅਸੀਂ ਇਹਦੇ ਤਫਤੀਸ਼ ਕਰ ਰਹੇ ਹੈਗੇ ਵੀ ਇਹ ਓਨਰਸ ਕੌਣ ਨੇ, ਇਹ ਵੀ ਚੋਰੀ ਦੇ ਹੀ ਵਹੀਕਲਸ ਹੈਗੇ ਨੇ। ਤੇ ਦੌਰਾਨੇ ਇਹਨਾਂ ਨੂੰ ਜਿਹੜਾ ਹੁਣ ਅਸੀਂ ਪੇਸ਼ ਕਰਾਉਣਾ ਹੈ, ਦੌਰਾਨੇ ਰਿਮਾਂਡ ਇਹਨਾਂ ਤੋਂ ਸਾਰਾ ਇਹ ਤਫਤੀਸ਼ ਕੀਤੀ ਜਾਏਗੀ ਵੀ ਇਹਨਾਂ ਨੇ ਕਿੱਥੋਂ ਚੋਰੀ ਕੀਤਾ ਹੈਗਾ ਔਰ ਉਹਦੇ ਸੰਬੰਧੀ ਅਗਰ ਕੋਈ FIR register ਹੋਈ ਤਾਂ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ।
ਕੈਸ਼ ਵੀ ਰਿਕਵਰ ਹੋਇਆ ਜੀ?
ਨਹੀਂ, ਇਹਨਾਂ ਕੋਲੋਂ ਕੈਸ਼ ਕੋਈ ਰਿਕਵਰ ਨਹੀਂ ਹੋਇਆ, ਪਰ ਇਹਨਾਂ ਦੇ ਦੱਸਣ ਮੁਤਾਬਕ ਕੁਝ 1000 1100 ਰੁਪਇਆ ਹੀ ਸੀਗਾ ਉਹਦੇ ਵਿੱਚ, ਤੇ ਪਰ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਵਾਂਗੇ, ਕਿਉਂਕਿ ਮੈਂ ਦੱਸਿਆ ਜਿਵੇਂ ਕਿ ਇਹ ਬਹੁਤ ਹੀ ਉਹ ਨੋਟੋਰੀਅਸ ਨੇ, ਛੋਟੀ ਮੋਟੀ ਚੋਰੀਆਂ ਜਾਂ ਇਸ ਤਰੀਕੇ ਦੇ ਉਹ ਕਰਕੇ ਆਪਦੀ ਹੀ ਨਸ਼ੇ ਦੀ ਪੂਰਤੀ ਕਰਦੇ
ਇਹ ਦੋ ਹੀ ਨੇ ਮੈਮ, ਕਿ ਇਹਨਾਂ ਨਾਲ ਕੋਈ ਹੋਰ ਵੀ ਜੁੜੇ ਹੋਏ ਨੇ?
ਹੈਗੇ। ਫਿਲਹਾਲ ਇਹਨਾਂ ਦੋ ਹੀ ਨੇ ਜੀ, ਪਰ ਅਸੀਂ ਇਹਨਾਂ ਦੇ ਰਿਮਾਂਡ ਦੇ ਦੌਰਾਨ ਪਤਾ ਕਰਾਂਗੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਲੋਕ ਜੁੜੇ ਹੋਏ ਨੇ ਔਰ ਹੋਰ ਕੀ ਕੀ ਇਹਨਾਂ ਨੇ ਵਾਰਦਾਤ।
ਜਿਹੜੇ ਪਹਿਲੇ ਕੇਸ ਆ, ਉਹਨਾਂ ਵਿੱਚ ਇਹ ਜ਼ਮਾਨਤ ਤੇ ਆ ਮੇਰੇ ਖਿਆਲ?
ਹਾਂਜੀ, ਜਿਹੜਾ ਮੁੰਨਾ ਕੁਮਾਰ ਹੈ ਉਹਨਾਂ ਦੀ ਜ਼ਮਾਨਤ ਤੇ ਹੈ।